ਦੋਸਤੋ, ਕਿਤੇ ਨਾ ਕਿਤੇ ਤੁਸੀਂ Google Gemini ਦਾ ਇਸਤੇਮਾਲ ਤਾਂ ਕੀਤਾ ਹੀ ਹੋਣਾ। ਅੱਜ ਕੱਲ੍ਹ ਇਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਬਹੁਤ ਲੋਕ ਆਪਣੀਆਂ ਫੋਟੋ, ਵੀਡੀਓ ਇਸ ਦੇ ਉੱਪਰ ਅਪਲੋਡ ਕਰ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਫੋਟੋ ਬਣਾ ਰਹੇ ਆ ਦੋਸਤੋ। ਪਰ ਤੁਹਾਡਾ ਕੀ ਇਹਦੇ ਉੱਪਰ ਫੋਟੋ ਅਪਲੋਡ ਕਰਨਾ ਸੇਫ ਹੈ, ਡਾਟਾ ਸਿਕਿਉਰ ਹੈ? ਅੱਜ ਮੈਂ ਤੁਹਾਨੂੰ ਤਰੀਕੇ ਦੱਸੂਗਾ ਦੋਸਤੋ ਆਪਦਾ ਡਾਟਾ ਸਿਕਿਉਰ ਕਰਨ ਦੇ, ਕਿਤੇ ਤੁਹਾਡਾ ਡਾਟਾ ਚੋਰੀ ਤਾਂ ਨਹੀਂ ਹੋ ਰਿਹਾ। ਇਸ ਨੂੰ ਸਿਕਿਉਰ ਕਰਨ ਦੇ ਤਰੀਕੇ, ਕੁਝ ਟ੍ਰਿਕ, ਕੁਝ ਸੈਟਿੰਗਾਂ ਦੱਸੂਗਾ ਦੋਸਤੋ। ਕਿਵੇਂ ਇਸ ਤੋਂ ਉੱਪਰ ਡਾਟਾ ਵੀ delete ਕਰਨਾ ਉਹ ਵੀ ਦੱਸੂਗਾ। ਆਪਣੀ ਤੁਸੀਂ ਪਰਸਨਲ ਫੋਟੋ ਉੱਪਰ ਅਪਲੋਡ ਕਰ ਦਿੰਦੇ ਹੋ, ਬਾਅਦ 'ਚ ਤੁਹਾਨੂੰ ਕਿਵੇਂ delete ਕਰਨਾ ਤੁਹਾਨੂੰ ਪਤਾ ਨਹੀਂ ਚੱਲਦਾ। ਇੱਕ ਵਾਰੀ 'ਚ ਡਾਟਾ ਸਾਰਾ ਕਿਵੇਂ ਕਲੀਅਰ ਕਰਨਾ ਹੈ, ਕਿਵੇਂ ਸੇਵ ਕਰਨਾ ਹੈ, ਪੂਰੀ ਜਾਣਕਾਰੀ ਦੇਵਾਂਗਾ ਦੋਸਤੋ। ਪੂਰੀ ਆਸਾਨੀ ਦੇ ਨਾਲ ਪੰਜਾਬੀ ਦੇ ਵਿੱਚ ਦੱਸੂਗਾ, ਇੱਕ ਇੱਕ ਗੱਲ ਸਮਝਾਊਂਗਾ ਦੋਸਤੋ। ਅੱਗੇ ਵੀ ਜਾਣਕਾਰੀ ਵਾਲੀਆਂ ਇਸ ਤਰ੍ਹਾਂ ਦੀਆਂ ਵੀਡੀਓ ਪੰਜਾਬੀ ਦੇ ਵਿੱਚ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰਾ ਨਾਮ ਹੈ ਪਰਮਿੰਦਰ, ਤੁਸੀਂ ਦੇਖ ਰਹੇ ਹੋ Techno Romana. ਤੇ ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਹਾਂਜੀ, ਤਾਂ ਦੋਸਤੋ ਆਪਾਂ Gemini app ਬਾਰੇ ਗੱਲ ਕਰ ਰਹੇ ਸੀ ਤੇ ਆਪਾਂ ਆਪਣੀ ਮੋਬਾਈਲ ਸਕਰੀਨ ਤੇ ਆ ਚੁੱਕੇ ਹਾਂ। ਹੁਣ ਆਪਾਂ Gemini app ਨੂੰ ਓਪਨ ਕਰਾਂਗੇ। ਸਭ ਤੋਂ ਪਹਿਲਾਂ ਓਪਨ ਕਰਨ ਤੋਂ ਬਾਅਦ ਵੈਸੇ ਦੋਸਤੋ delete ਕਰਨ ਦਾ ਤਰੀਕਾ, ਸਿਕਿਉਰ ਕਰਨ ਦਾ, ਚੈਟ ਨੂੰ, ਫੋਟੋਆਂ ਨੂੰ, ਸਾਰਾ ਕੁਝ ਇੱਕ ਇੱਕ ਸਮਝਾਉਂਗਾ ਤੁਹਾਨੂੰ ਮੈਂ। ਇੱਧਰ ਆਪਣੇ ਪਾਸੇ ਤੁਸੀਂ ਦੇਖੋਗੇ ਖੱਬੇ ਹੱਥ ਤੇ ਆ ਤਿੰਨ ਲਾਈਨਾਂ ਬਣੀਆਂ ਹੋਈਆਂ। ਜੇ ਤੁਸੀਂ ਇੱਥੋਂ delete ਕਰਨਾ ਚਾਹੋ ਤਾਂ ਇੱਕ ਇੱਕ ਪ੍ਰੈਸ ਐਂਡ ਹੋਲਡ ਕਰਕੇ ਤੁਸੀਂ ਇਹਨੂੰ delete ਕਰੋਗੇ ਤਾਂ ਇਹ ਸਹੀ ਤਰੀਕਾ ਤੇ ਸੇਫ ਵੀ ਹੈ ਨਹੀਂਗਾ, ਟਾਈਮ ਵੀ ਬਹੁਤ ਲੱਗ ਜੂ ਤੇ ਸਹੀ ਵੀ ਨਹੀਂ। ਹੁਣ ਮੈਂ ਤੁਹਾਨੂੰ ਸਹੀ ਤਰੀਕਾ ਸਮਝਾਉਣਾ ਹੈ। ਤੁਸੀਂ ਇੱਧਰਲੇ ਪਾਸੇ ਸੱਜੇ ਹੱਥ ਤੁਹਾਡੇ ਪ੍ਰੋਫਾਈਲ ਦਾ ਆਈਕਨ ਬਣਿਆ, ਇਹਦੇ ਤੇ ਟੈਪ ਕਰੋਗੇ, ਫਿਰ ਤੁਹਾਡੇ ਕੋਲ ਇੱਥੇ ਦੂਜੇ ਨੰਬਰ ਦੀ ਆਪਸ਼ਨ ਆ ਜਾਂਦੀ ਹੈ, ਠੀਕ ਹੈ, Gemini app activity. ਇਹਨੂੰ ਓਪਨ ਕਰੋਗੇ, ਇਹ ਅੱਗੇ ਜਾ ਕੇ ਖੁੱਲ੍ਹ ਜਾਣਾ। ਦੋਸਤੋ ਇੱਥੇ ਤੁਹਾਡਾ ਸਾਰਾ ਡਾਟਾ ਆ ਜਾਣਾ। ਦੇਖੋ ਤੁਸੀਂ ਜੋ ਵੀ ਸਰਚ ਕੀਤਾ, ਸਕਰੋਲ ਕੀਤਾ, ਬਣਾਇਆ, ਜੋ ਕੁਝ, ਸਾਰੀਆਂ ਫੋਟੋਆਂ ਆ ਜਾਣਗੀਆਂ। ਇੱਥੋਂ ਇੱਕ ਵਾਰੀ ਸਾਰੀਆਂ ਇੱਕ ਵਾਰ 'ਚ ਹੀ ਕਲੀਅਰ ਹੋ ਜਾਣਗੀਆਂ, ਕਲੀਅਰ ਵੀ ਹੋ ਜਾਣਗੀਆਂ, ਸਿਕਿਉਰ ਵੀ ਹੋ ਜਾਣਗੀਆਂ। ਕਿਵੇਂ ਕਿਵੇਂ ਸਾਰਾ ਕੁਝ ਹੋਣਾ, ਸਟੈਪ ਬਾਈ ਸਟੈਪ ਸਾਰਾ ਕੁਝ ਦੱਸੂਗਾ, ਧਿਆਨ ਨਾਲ ਦੇਖੀ ਚੱਲਿਓ। ਹੁਣ ਇੱਥੇ ਦੋਸਤੋ ਦੇਖੋਗੇ ਤੁਸੀਂ ਇੱਕ ਇੱਥੇ ਔਨ the option ਲਿਖਿਆ ਹੋਇਆ ਆਹ ਵਾਲਾ, ਇਹਨੂੰ ਤੁਸੀਂ ਆਫ ਕਰ ਦੇਣਾ, ਠੀਕ ਹੈ ਨਾ। ਇੱਥੇ ਇੱਕ ਆਫ ਆ ਜਾਂਦਾ ਥੱਲੇ ਆਫ ਵਾਲਾ, turn off and delete activity, ਇਹਨੂੰ ਆਫ ਕਰ ਦੇਣਾ, ਠੀਕ ਆ। ਉਸ ਤੋਂ ਬਾਅਦ ਕੀ ਕਰੋਗੇ ਤੁਸੀਂ, ਨੀਚੇ ਜਾਓਗੇ ਨਾ ਦੋਸਤੋ, ਨੀਚੇ ਇੱਥੇ ਇੱਕ delete ਦੀ ਆਪਸ਼ਨ ਆਉਂਦੀ ਆ, ਦੇਖੋ ਇਹਦੇ ਉੱਪਰ ਚਾਰ ਆਪਸ਼ਨਾਂ ਹੋਰ ਆ ਜਾਂਦੀਆਂ ਇੱਥੇ, ਠੀਕ ਹੈ। ਆਹ ਵਾਲੀਆਂ ਚਾਰ ਆਪਸ਼ਨ ਆ ਗਈਆਂ, ਇਹਦੇ ਵਿੱਚੋਂ ਤੁਸੀਂ ਆਲਵੇਜ਼ ਕਰਨਾ ਦੋਸਤੋ, ਠੀਕ ਹੈ ਨਾ। ਆਲਵੇਜ਼ ਤੇ ਕਲਿੱਕ ਕਰੋਗੇ ਜਦੋਂ, ਆਲਵੇਜ਼ ਕਰਕੇ ਇਹਨੂੰ delete ਕਰਨਾ, ਠੀਕ ਹੈ ਨਾ। ਸਾਰਾ ਡਾਟਾ ਤੁਹਾਡਾ ਸੇਫ ਸਿਕਿਉਰ ਹੋ ਜਾਣਾ। ਉਸ ਤੋਂ ਬਾਅਦ ਕੀ ਕਰਨਾ, ਇੱਕ ਬਹੁਤ ਜ਼ਰੂਰੀ ਸੈਟਿੰਗ ਹੋਰ ਹੈ, ਤੁਹਾਨੂੰ ਮੈਂ ਸਮਝਾ ਦਿੰਦਾ ਉਹ ਵੀ। ਆਹ ਵਾਲੀ ਆਪਸ਼ਨ ਹੈ ਨਾ ਦੋਸਤੋ, ਦੇਖੋਗੇ ਇੱਥੇ ਤੁਸੀਂ ਕੀ ਲਿਖਿਆ ਹੋਇਆ ਹੈ, ਮੈਨੇਜ ਮਾਈ ਐਕਟੀਵਿਟੀ ਵੈਰੀਫਿਕੇਸ਼ਨ। ਜਿਵੇਂ ਹੀ ਇਹ ਤੇ ਟੈਪ ਕਰੋਗੇ, ਇਹ ਤੇ ਟੈਪ ਕਰਨ ਤੋਂ ਬਾਅਦ ਦੇਖੋ ਤੁਸੀਂ ਇੱਥੇ ਦੋ ਵਾਲੀਆਂ ਦੋ ਆਪਸ਼ਨ ਆ ਜਾਂਦੀਆਂ ਆਹ ਵਾਲੀ, ਠੀਕ ਹੈ। ਤੁਹਾਡੇ ਵੀ ਆਹ ਦੇਖੋ ਇੱਥੇ ਲਿਖਿਆ ਹੋਣਾ ਦੇ don't request extra verification, ਠੀਕ ਹੈ, ਰਿਕੁਐਸਟ ਐਕਸਟਰਾ ਵੈਰੀਫਿਕੇਸ਼ਨ। ਤੁਸੀਂ ਇਸ ਤੇ ਜਾਓਗੇ, ਜਿਵੇਂ ਇਹਨੂੰ ਸੇਵ ਕਰ ਲਓਗੇ, ਫਿਰ ਇੱਥੇ ਕੀ ਹੋਣਾ, ਥੋੜਾ ਜਿਹਾ ਟਾਈਮ ਲੈ ਕੇ ਇੱਥੇ ਤੁਹਾਡਾ ਪਾਸਵਰਡ ਮੰਗੂਗਾ। ਜੋ ਵੀ ਤੁਹਾਡਾ ਸਕਰੀਨ ਦਾ ਪਾਸਵਰਡ ਹੋਊਗਾ, ਚਾਹੇ ਤੁਸੀਂ ਪੈਟਰਨ ਯੂਜ਼ ਕਰਦੇ ਹੋ, ਚਾਹੇ ਫਿੰਗਰਪ੍ਰਿੰਟ ਦੀ ਵਰਤੋਂ ਕਰਦੇ ਹੋ, ਇਹ ਦੋਵਾਂ ਚੋਂ ਇੱਥੇ ਭਰ ਲਓਗੇ ਨਾ। ਇੱਥੇ ਨੀਚੇ ਦੇਖੋ ਤੁਸੀਂ, ਇੱਕ ਆਪਸ਼ਨ ਆ ਜਾਂਦੀ ਹੈ ਆਹ ਵਾਲੀ ਵੈਰੀਫਿਕੇਸ਼ਨ ਦੀ। ਹੁਣ ਇਹ ਵੈਰੀਫਿਕੇਸ਼ਨ ਇੱਥੇ ਜਦੋਂ ਜਿਵੇਂ ਮਤਲਬ ਕਿ ਇਹਦਾ ਇਹ ਹੈ ਕਿ ਤੁਹਾਡਾ ਕੋਈ ਵੀ ਛੇੜਖਾਨੀ ਨਹੀਂ ਕਰ ਸਕਦਾ ਤੁਹਾਡੇ ਅਕਾਊਂਟ ਨਾਲ, ਤੁਹਾਡਾ ਅਕਾਊਂਟ ਸਿਕਿਉਰ ਹੋ ਗਿਆ, ਕੋਈ ਵੀ ਇਹਦੇ ਨਾਲ ਤੁਹਾਡੀ ਐਕਟੀਵਿਟੀ ਨਾਲ ਕੋਈ ਵੀ ਛੇੜਖਾਨੀ ਨਹੀਂ ਕਰੂਗਾ, ਠੀਕ ਹੈ ਨਾ? ਤਾਂ ਇਹ ਦੋਸਤੋ ਪੂਰੀਆਂ ਸੈਟਿੰਗਾਂ ਸੀਗੀਆਂ, ਇਹਨਾਂ ਨੂੰ ਧਿਆਨ ਨਾਲ ਤੁਸੀਂ ਕਰ ਲਿਓ ਤਾਂ ਤੁਹਾਨੂੰ ਕੋਈ ਡਰਨ ਦੀ ਕੋਈ ਲੋੜ ਨਹੀਂ ਫਿਰ।
ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।